ਸਾਡੇ ਪੇਜ ਦੀ ਨਾ ਰੀਚ ਆ ਜਿਹੜੀ ਉਹ ਬਿਲਕੁਲ ਨੀਚੇ ਗਿਰ ਚੁੱਕੀ ਹੈ। ਇਸ ਕਰਕੇ ਉਹ ਤਾਂ ਹੀ ਚੱਕੀ ਜਾਊਗੀ ਜੇ ਤੁਸੀਂ ਸਪੋਰਟ ਕਰੋਗੇ, ਠੀਕ ਹੈ ਜੀ। ਤੇ ਵੀ ਜਦੋਂ ਦੇਖਦੇ ਆ ਨਾ
ਜਿਹੜੀ ਪਰਸੋਂ ਦੀ ਲਾਸਟ ਵੀਡੀਓ ਆਪਾਂ ਬਣਾਈ ਹੈ, ਹਨਾ, ਇੱਕ ਆਖਰੀ ਮੁਲਾਕਾਤ, ਉਸ ਵੀਡੀਓ ਨੇ ਤੁਸੀਂ ਦੇਖੋ ਜਿਹੜੇ ਸਬਸਕ੍ਰਾਈਬਰ ਨਹੀਂ ਵੀ ਵੀਡੀਓ ਦੇਖਦੇ ਸੀ ਉਹਨਾਂ ਨੂੰ ਵੀ ਖਿੱਚ ਵਾਪਸ ਲਿਆਂਦਾ ਏ। ਤੇ ਇਸ ਕਰਕੇ ਤੁਸੀਂ ਇਸ ਚੀਜ਼ ਦਾ ਦੇਖੋ ਕਿ ਉਹ ਕਿੱਥੇ ਚੀਜ਼ ਨੀਚੇ ਮਿਸ ਹੋ ਰਹੀ ਹੈ ਕੋਈ ਚੀਜ਼। ਵਲੌਗ ਤੇ ਅਸੀਂ ਡੇਲੀ ਪਾ ਰਹੇ ਹਾਂ ਜਾਂ ਪਹੁੰਚ ਨਹੀਂ ਰਹੇ। ਮੈਂ ਇਹੀ ਕਹਿੰਨੀ ਆ ਕਿ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਪਲੀਜ਼ ਚੈਨਲ ਨੂੰ ਸਰਚ ਜ਼ਰੂਰ ਕਰ ਲਿਆ ਕਰੋ ਜੇ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਤੇ ਤਾਂ ਕਿ ਰੋਜ਼ ਦੀ ਵੀਡੀਓ ਤੁਹਾਡੇ ਤੱਕ ਰੋਜ਼ ਪਹੁੰਚ ਸਕੇ। ਤੇ ਜਿਹੜੀ ਪਰਸੋਂ ਵਾਲੀ ਵੀਡੀਓ ਸੀ ਨਾ, ਉਹ ਤੁਸੀਂ ਦੇਖੋ ਕਿੱਥੇ ਤੱਕ ਪਹੁੰਚ ਗਈ ਇੱਕ ਦਿਨ ਦੇ ਵਿੱਚ ਹੀ। ਤੇ ਤੁਸੀਂ ਆਪਣਾ ਐਵੇਂ ਸਾਥ ਦਿੰਦੇ ਰਹੋ ਤਾਂ
ਫੇਰ ਹੀ ਅਸੀਂ ਨਾ ਕਈ ਭੈਣ ਭਰਾਵਾਂ ਦਾ ਲਾਂਭਾ ਲਾਹ ਸਕਾਂਗੇ ਜਿਹੜੇ ਕਹਿੰਦੇ ਵੀ ਬਾਹਰ ਅੰਦਰ ਜਾ ਕੇ ਵੀ ਵੀਡੀਓ ਬਣਾਇਆ ਕਰੋ, ਹਨਾ। ਤੁਸੀਂ ਕਰਨਾਗਾ ਸਾਨੂੰ ਇੰਨੇ ਜੋਗਾ, ਠੀਕ ਹੈ, ਤੇ ਫੇਰ ਹੀ ਅਸੀਂ ਜਾ ਸਕਾਂਗੇ, ਠੀਕ ਹੈ। ਤੇ ਚਲੋ ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਦੋਸਤਾਂ ਮਿੱਤਰਾਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਪਿੰਡ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਠੀਕ ਹੈ। ਜੋ ਔਕੜਾਂ ਮੁਸ਼ਕਲਾਂ ਇਦੋਂ ਪਿਛਲੇ ਸਾਲ ਚ ਆਈਆਂ ਉਹ ਕਿਸੇ ਦੇ ਅੱਗੇ ਨਾ ਆਉਣ, ਬਸ ਜ਼ਿੰਦਗੀ 'ਚ ਨਾ ਆਉਣ ਔਕੜਾਂ, ਹਨਾ, ਖੁਸ਼ੀਆਂ ਹੀ ਖੁਸ਼ੀਆਂ ਬਿਖਰ ਜਾਣ ਬਸ ਸਾਰਿਆਂ ਦੇ ਪੈਰਾਂ 'ਚ, ਠੀਕ ਹੈ। ਤੇ ਫਿਰ ਆਪਾਂ ਚੱਲਾਂਗੇ ਬਾਜ਼ਾਰ, ਸੋਹਣੇ ਸੋਹਣੇ ਕੱਪੜੇ ਪਾਓ। ਚਲੋ।
ਨਵੀਂ ਡਰੈਸ ਪਾਈਏ।
ਚਲੋ ਨਹਾਈ ਕਰੋ ਚੱਲ ਕੇ, ਮੋਟੋ ਨਵਾ ਕੇ ਲਿਆ ਇਹਨੂੰ। ਚਲੋ।
ਕੱਪੜੇ ਤਾਂ ਉਤਾਰ, ਕੱਪੜੇ ਉਤਾਰਦੀ ਨਹੀਂ ਪਈ, ਉਤਰਵਾਉਂਦੀ ਨਹੀਂ ਪਈ।
ਚਲੋ। ਲਓ ਜੀ, ਜੱਪੂ ਹੋ ਗਿਆ ਤਿਆਰ ਆ। ਦੇਖੋ ਨਾਲ ਦੇ ਰਮਨ ਨੇ ਟੋਪੀ ਫੜਾਤੀ ਤੇ ਨਾਲ ਦਾ ਹੀ ਸ਼ੂਟ ਆ। ਤੇ ਜੱਪੂ ਖੜਾ ਹੋ, ਖੜਾ ਹੋ ਪੁੱਤ, ਖੜਾ ਹੋ ਕੇ ਖਾਓ।
ਆ ਜਾ ਪੁੱਤ, ਆ ਜਾ, ਸ਼ਾਇਦ ਸ਼ੂਜ਼ ਪਾਈਏ, ਬੈਲੀ ਪਾਈਏ।
ਬੈਲੀ ਖਾ ਦੋ, ਬੈਲੀ ਪਾ ਲਓ, ਬੈਲੀ ਪਾਓ, ਬੈਲੀ ਪਾਓ ਪਹਿਲਾਂ। ਚਲੋ।
ਤਾਈ ਕੋਲ ਚੱਲੀ ਮੈਂ ਤੇ।
ਤਾਈ ਕੋਲ ਜਾਣਾ ਮੰਮਾ ਨੇ ਫਿਰ।
ਤਾਈ ਨੂੰ ਸੂਟ ਨਵਾਂ।
ਜਾਓ, ਖੜਾ ਹੋ।
ਇੱਥੇ ਪਿੱਛੇ ਹੋ।
ਬੈੱਡ ਤੇ ਖੜਾ ਕਰ।
ਇੱਥੇ ਖੜਾ, ਇੱਥੇ ਖੜਾ।
ਐ ਐ।
ਖੜਾ ਹੋ, ਫੋਟੋ ਖਿਚਾਓ।
ਫੋਟੋ ਖਿਚਾਓ।
ਫੋਟੋ ਖਿਚਾਓ।
ਫੋਟੋ ਖਿੱਚ ਕੇ ਚਲੋ ਬਈ, ਚਲੋ।
ਖਿੱਚੋ।
ਆ ਨੂਰਾ ਚੋਰ, ਮੈਂ ਬਾਥਰੂਮ ਕਰਨ ਗਿਆ ਵਾ ਸੀ ਤੇ ਉੱਠਿਆ ਸੁੱਤਾ ਪਿਆ, ਉੱਠ ਕੇ ਇਹਨੇ ਮੇਰਾ ਚੱਕਿਆ ਏਅਰਪੋਰਟ, ਏਅਰਪੋਰਟ ਚੱਕ ਲਈ। ਠੀਕ ਆ, ਹੁਣ ਰਿਮੋਟ ਚੱਕ ਕੇ ਆਪਦਾ ਚੱਲਿਆ, ਪਤਾ ਨਹੀਂ ਕਿੱਧਰ ਨੂੰ ਚੱਲਿਆ। ਤੇ ਮਾਂ ਇਹਦੀ ਕਰੀ ਜਾਂਦੀ ਆ ਆਪਦਾ ਸੂਟ ਸਿਲਾਈ। Ramanjit Kaur mom, love you mom. ਹੈ ਜੱਪੂ, ਹਨਾ?
ਆਹ ਲੈ ਲਓ, ਆਹ ਲੈ ਲਓ। ਇਹ ਕਾਕੇ ਨਾ ਫਿਰ ਠੰਡ ਤੋਂ ਬਚਦੇ ਕਿਵੇਂ ਆ ਆਪਾਂ, ਫਸਦੇ ਠੰਡ ਦੇ ਵਿੱਚ ਕਿਵੇਂ ਆ? ਇੱਕ ਵਲੌਗਰ ਜੋੜੀ ਆ, ਸ਼ਾਇਦ ਭੈਣ ਦਾ ਨਾਂ ਪ੍ਰੀਤ ਆ ਕਿ ਭਰਾ ਦਾ ਨਾਂ ਪ੍ਰੀਤ ਆ, ਉਹਨਾਂ ਨੂੰ ਮੈਂ ਨਹੀਂ ਜਾਣਦਾ ਗਾ, ਠੀਕ ਆ। ਤੇ ਉਹਨਾਂ ਦੀ ਬੇਟੀ ਦੀ ਡੈਥ ਹੋ ਗਈ ਆ। ਤੇ ਚਲੋ ਮਾਂ ਪਿਓ ਤਾਂ ਜਿੰਨੀ ਜੋਗਾ ਹੁੰਦਾ ਹੀ ਤੇ ਸਾਂਭ ਸੰਭਾਲ ਕਰਦਾ ਹੀ ਆ, ਹਨਾ, ਠੀਕ ਹੈ। ਤੇ ਉਹਨਾਂ ਦਾ ਸਾਥ ਬਸ, ਬੱਚੀ ਦਾ ਸਾਥ ਇੰਨਾ ਕੁ ਸੀ ਉਹਨਾਂ ਨਾਲ, ਹਨਾ। ਤੇ ਬਾਕੀ ਸਾਡਾ, ਅਸੀਂ ਜਪਨੂਰ ਨੂੰ ਖੰਭਾਂ ਹੇਠ ਲਾ ਕੇ ਰੱਖਦੇ ਆ। ਆ ਦੇਖੋ ਕੰਬਲ ਦੋ ਦੋ ਪਏ ਆ, ਠੀਕ ਆ। ਹੁਣੇ ਜਪਨੂਰ ਸੁੱਤੀ ਪਈ ਉੱਠੀ ਆ। ਠੰਡ ਤੋਂ ਬਚਾਉਣ ਦਾ ਤਰੀਕਾ ਇਹੀ ਆ, ਠੀਕ ਹੈ। ਤੇ ਬਾਕੀ ਉਹ ਤਾਂ ਬੱਚੀ ਛੋਟੀ ਸੀਗੀ ਬਹੁਤ ਜ਼ਿਆਦਾ, ਹਨਾ। ਤੇ ਆਪਾਂ ਨਿਰਾ ਪੂਰਾ ਮਾਂ ਪਿਓ ਤੇ ਵੀ ਨਹੀਂ ਕਹਿ ਸਕਦੇ ਕਿ, ਹਨਾ। ਤੇ ਚਲੋ ਜੇ ਨਾ ਵੀ ਸਾਂਭ ਸੰਭਾਲ ਕੀਤੀ ਹੋਊਗੀ ਤੇ ਉਹਨਾਂ ਨੇ ਧੀ ਵੀ ਆਪਦੀ ਗਵਾ ਲਈ ਹੱਥੋਂ, ਹਨਾ। ਕਈ ਕਮੈਂਟ ਆਉਂਦੇ ਆ ਜਾਂ ਮੈਂ ਵੇਖਦਾ ਗਾ, ਹਨਾ, ਵੀਡੀਓ ਵੇਖਦਾ ਗਾ, ਉਹ ਕਹਿੰਦੇ ਸਾਂਭ ਸੰਭਾਲ ਨਹੀਂ ਕੀਤੀ ਗੀ, ਹਨਾ। ਚਲੋ ਮਾਂ ਪਿਓ ਜਿੰਨੀ ਜੋਗਾ ਹੁੰਦਾ ਗਾ ਉਨੀ ਜੋਗਾ ਤਾਂ ਕਰਦਾ ਹੀ ਹੈ। ਜਿਵੇਂ ਹੁਣ ਅਸੀਂ ਆ, ਅਸੀਂ ਤਾਂ ਦੋਨੇ ਤੁਹਾਨੂੰ ਪਤਾ ਹੀ ਆ ਅਸੀਂ ਕਿੱਦਾਂ ਦੇ ਆ, ਹਨਾ। ਅਸੀਂ ਫਿਰ ਵੀ ਜਪਨੂਰ ਨੂੰ ਐ ਜ਼ੁਕਾਮ ਵੀ ਲੱਗ ਜੇ ਸਾਨੂੰ ਫਿਕਰ ਪੈ ਜਾਂਦਾ ਹੁੰਦਾ। ਤੇ ਆਹ ਦੇਖੋ, ਕਿਤੇ ਲੱਗਾ ਜ਼ੁਕਾਮ ਜਕੂਮ ਸਾਡੇ ਜੱਪੂ ਨੂੰ? ਇਹ ਬੰਦਾ ਊਂ ਵੀ ਧੱਕੜ ਆ ਇਹ, ਠੀਕ ਹੈ। ਹੁਣ ਕਈ ਕਹਿਣ ਲੱਗ ਜਾਂਦੇ ਆ ਵੀ ਵਲੌਗ ਦੇ ਵਿੱਚ ਬੱਚਾ ਦਿਖਾ ਦੇਣਾ ਤੇ ਨਜ਼ਰ ਨਜ਼ਰ। ਇੱਕ ਪਾਸੇ ਤਾਂ ਆਪਾਂ ਕਹਿ ਦਿੰਦੇ ਆ ਵੀ ਆਪਣੀ YouTube family, ਤੁਸੀਂ ਸਾਡੇ ਘਰ ਦੇ ਮੈਂਬਰ, ਫੈਮਿਲੀ ਦਾ ਮਤਲਬ ਘਰ ਦੇ ਮੈਂਬਰ, ਹਨਾ। ਤੇ ਦੂਸਰੇ ਪਾਸੇ ਵੀ ਆਪਾਂ ਕਹਿੰਦੇ ਕਿ ਘਰ ਦੇ ਮੈਂਬਰਾਂ ਦੀ ਨਜ਼ਰ ਨਹੀਂ ਲੱਗਦੀ ਹੁੰਦੀ ਗੀ। ਤੇ ਜੇ ਇਦਾਂ ਦੀ ਕੋਈ ਗੱਲ ਹੁੰਦੀ, ਮੈਂ ਪਹਿਲੇ ਦਿਨ ਹੀ ਜਪਨੂਰ ਦਾ ਸ਼ਾਟ ਨਾ ਪਾਉਂਦਾ ਜਦੋਂ ਜਪਨੂਰ ਹੋਈ ਸੀਗੀ, ਹਨਾ। ਤੁਹਾਨੂੰ ਪਤਾ ਹੀ ਆ ਮੇਰੇ ਦਿਲ 'ਚ ਕੋਈ ਹੈ ਨਹੀਂ ਸੀਗਾ, ਹਨਾ। ਤੇ ਬੁੜੀਆਂ ਵੱਲੋਂ ਮੈਨੂੰ ਰੋਕਿਆ ਗਿਆ ਸੀ, ਪਰ ਮੈਂ ਫਿਰ ਵੀ ਪਾਤੀ ਸੀਗੀ। ਰਮਨ ਤਾਂ ਚਲੋ ਅੰਦਰ ਸੀਗੀ।
ਹਾਂਜੀ।
ਤੇ ਫਿਰ ਵੀ ਮੈਂ ਜਪਨੂਰ ਦੀ ਸ਼ਾਟ ਉਸੇ ਵਕਤ ਪਾਤਾ ਸੀ ਜਦੋਂ ਜਪਨੂਰ ਦਾ ਜਨਮ ਹੋਇਆ ਹੈਗਾ, ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਵੀ ਸ਼ਾਇਦ ਉਹਨਾਂ ਦੇ ਓਨੇ ਸਬਸਕ੍ਰਾਈਬਰ ਵੀ ਨਹੀਂ ਹੋਣੇਗੇ, ਠੀਕ ਹੈ, ਤੇ ਜਿੰਨੇ ਸਾਡੇ ਆ। ਤੇ ਇਸ ਕਰਕੇ ਵੀ ਨਜ਼ਰ ਘਰ ਦੇ ਫੈਮਿਲੀ ਦੀ ਨਹੀਂ ਲੱਗਦੀ ਹੁੰਦੀ ਕਿ ਤੁਸੀਂ ਸਾਨੂੰ ਪਿਆਰ ਕਰਦੇ ਆ, ਪਿਆਰ ਦੀਆਂ ਨਜ਼ਰਾਂ ਨਾਲ ਦੇਖਦੇ ਆ, ਹਨਾ, ਠੀਕ ਹੈ। ਤੇ ਇਸ ਕਰਕੇ ਤੁਸੀਂ ਸਾਨੂੰ ਦੇਖਦੇ ਆ ਨਾ, ਤੇ ਨਹੀਂ ਐਵੇਂ ਕਿਹੜਾ ਕਿਸੇ ਦੇ ਮੂੰਹ ਵੱਲ ਵੇਖਦਾ, ਹਨਾ।
ਮੈਂ ਵਾਰ-ਵਾਰ ਕਹਿਣਾ ਹੈ, ਘਰ ਦੀ ਫੈਮਿਲੀ ਮੈਂਬਰਾਂ ਦੀ ਕਦੇ ਵੀ ਨਜ਼ਰ ਨਹੀਂ ਲੱਗਦੀ ਹੁੰਦੀ। ਜਿਵੇਂ ਕਿ ਸਾਡੇ ਘਰ ਦੇ ਫੈਮਿਲੀ ਦੇ ਮੈਂਬਰ ਹੈਗੇ 1,46,000 ਆ, ਠੀਕ ਹੈ। ਤੇ 1,46,000 ਦੇਖ ਲਓ ਕਿੱਥੇ ਜਾ ਕੇ ਬਣਦਾ ਗਾ, ਥੋੜਾ ਘਣਾ ਨਹੀਂਗਾ, ਠੀਕ ਹੈ। ਤੇ ਇਹਨਾਂ ਦੀ ਨਜ਼ਰ ਨਹੀਂ ਲੱਗੀ, ਦੁਆਵਾਂ ਦਿੰਦੇ ਆ, ਦੁਆਵਾਂ ਲੱਗਦੀਆਂ, ਦੁਆਵਾਂ। ਅੱਜ ਜੋ ਦੁਆਵਾਂ ਦੇ ਰੂਪ ਵਿੱਚ ਮੈਨੂੰ ਸੁੱਖ ਮਿਲਿਆ ਹਨਾ, ਮੇਰੇ ਘਰੇ ਮੈਨੂੰ ਰੋਟੀ ਬੈੱਡ ਤੇ ਬੈਠੇ ਨੂੰ ਆਉਂਦੀ ਆ ਹਨਾ, ਕਿਤੇ ਕੁੱਤੇ ਕੁੱਤੇ ਕਰਕੇ ਮਿਲਣੀ, ਕਿੱਥੇ ਜਾਣੀ ਕਿ ਵੀ ਬਿਨਾਂ ਕਹੇ ਰੋਕੇ ਟੋਕੇ ਕਹਿ ਦੇਣਾ ਵੀ ਰਮਨ ਰੋਟੀ ਬਣਾ ਲਾ ਹਨਾ। ਉਹ ਆਪਣੇ ਜੀਵਨ ਸਾਥੀ ਨੂੰ ਆਪਾਂ ਕਹਿ ਸਕਦੇ ਆ, ਕਿਸੇ ਦੂਸਰੇ ਬੰਦੇ ਨੂੰ ਨਹੀਂ ਆਪਾਂ ਕਹਿ ਸਕਦੇ ਵੀ ਰੋਟੀ ਬਣਾ ਲਾ, ਉਹਨੇ ਤਾਂ ਆਪਦੀ ਮਰਜ਼ੀ ਕਰਨੀ ਹੁੰਦੀ ਆ, ਠੀਕ ਹੈ ਕਿ ਨਹੀਂ? ਤੇ ਜਾਂ ਮਾਂ ਹੁੰਦੀ ਆ, ਮਾਂ ਤੇ ਇੱਕ ਜੀਵਨ ਸਾਥੀ, ਠੀਕ ਹੈ। ਤੇ ਇਹੀ ਦੋ ਆ ਵੀ ਜਿਹੜੇ ਆਪਣਾ ਖਿਆਲ ਰੱਖਣ ਚ ਮਸ਼ਹੂਰ ਹੈ। ਕਹਿਣ ਦਾ ਭਾਵ ਆ, ਮੈਨੂੰ ਬਾਹਲਾ ਬੋਲਣਾ ਵਧੀਆ ਆਉਂਦਾ ਨਹੀਂਗਾ। ਤੁਸੀਂ ਵੀ ਕਹਿ ਦਿੰਦੇ ਆ ਰਮਨ ਬਹੁਤ ਵਧੀਆ ਬੋਲਦੀ ਆ, ਪਰ ਮੈਨੂੰ ਉਸ ਵਾਕਿਆ ਨਹੀਂ ਬੋਲਣਾ ਆਉਂਦਾ ਗਾ। ਤੇ ਲੇਟੀਆਂ ਲਾਈ ਜਾਂਦਾ ਜੱਪੂ, ਜੱਪੂ ਆਪਣਾ। ਹਟ ਜਾ ਛਿੱਪੇ ਜੱਪੂ।
ਹਾਂਜੀ।
ਇਹ ਦੋ ਦੋ ਜਰੋਬਾਂ ਦੇ ਜੋੜੇ ਚੜਾਏ ਵੇ ਆ, ਉਤੋਂ ਬੂਟ ਪਾਏ ਹੁੰਦੇ ਆ, ਤੇ ਠੰਡ ਕਿੱਥੋਂ ਦੀ ਲੰਘ ਜੂਗੀ।
ਚਲੋ ਚਲੀਏ।
ਚਸ਼ਮਾ ਭੁੱਲ ਗਿਆ।
ਸਾਡਾ ਆਟਾ ਵੱਧ ਗਿਆ ਤੇ ਅਸੀਂ ਆਟੇ ਦੇਣ ਚੱਲੇ ਆ ਹੁਣ, ਪੀਹਣ ਵਾਸਤੇ ਦੇਣ। ਚਲੋ ਪਾਪਾ। ਇਹ ਮੇਰਾ ਪੁੱਤ ਛਾਲ ਬਣਾਉਂਦਾ ਸੀ।
ਕੱਲ ਦਾ
ਨਵੇਂ ਸਾਲ ਦੀ ਸਾਡਾ ਘਾਟਾ ਪੈ ਗਿਆ, ਆਟੇ ਦਾ ਘਾਟਾ ਪੈ ਗਿਆ, ਵੱਧ ਗਿਆ ਮਤਲਬ।
ਕੱਲ ਮਸਾਂ ਸਰਿਆ, ਮੈਨੂੰ ਤਾਂ ਪਤਾ ਨਹੀਂ ਸੀ, ਨਹੀਂ ਮੈਂ ਕੱਲ ਹੀ ਲਿਆਉਂਦਾ।
ਲੋ, ਪਤਾ ਨਹੀਂ ਸੀ ਪਾਪਾ ਨੂੰ ਪੁੱਤ, ਪਤਾ ਨਹੀਂ ਸੀ। ਹਾਂ।
ਐਂ ਕਰ, ਇੱਥੋਂ ਲਿਫਾਫਾ ਚੱਕ ਲੈ ਜੇ ਤੁਰੰਤ ਤਾਂ ਹੁਣ ਕਿੱਥੇ ਪਿਆ ਜਾਣਾ, 10 ਮਿੰਟ ਉੱਤੇ ਤੇਰੀ ਕਿੱਥੇ ਖੜਾ ਹੋਊਗਾ ਬੰਦਾ।
ਹਾਂ।
ਤੇ ਇੱਕ ਕੱਲ ਨੂੰ ਚੱਕ ਲਿਆਵਾਂਗੇ, ਉਹ ਅੱਜ ਜੋਗਾ ਆਟਾ ਲਿਆਵਾਂਗੇ।
ਕਿਹਦੇ ਚੋਂ ਲੈ ਕੇ ਆਵਾਂਗੇ?
ਉਥੋਂ ਆਪੇ ਦੇ ਦੇਣਗੇ।
ਇਹਦੇ ਵਿੱਚੋਂ ਹੀ?
ਨਹੀਂ ਨਹੀਂ, ਇਹਦੇ ਚੋਂ ਨਹੀਂ ਦਿੰਦੇ। ਹੋਰ ਦੇ ਦੇਣਗੇ, ਇਹਦੇ ਚੋਂ ਕੱਟ ਲੈਣਗੇ।
ਸਾਫ਼ ਦੇਣਗੇ। ਹੁਣ ਮਤਲਬ ਦੁਬਾਰਾ ਫੇਰ ਲੈ ਕੇ ਆਓਗੇ ਤੁਸੀਂ? ਚਲੋ ਚਲੋ, ਬਾਈਕ ਕੱਢੋ।
ਮੈਂਟਲ ਕੇਸ ਆ।
ਕੱਪੜੇ ਵੀ ਸੁੱਕਣ ਤੇ ਨਹੀਂ ਆਂਦੇ, ਚਾਰ ਚਾਰ ਦਿਨ ਹੁਣ ਸੁਕਾਣੇ ਪੈਂਦੇ ਕਿਉਂਕਿ ਧੁੱਪ ਨਿਕਲ ਹੀ ਨਹੀਂ ਰਹੀ ਹੈ।
ਮੈਂ ਚੱਕਾਂ?
ਕੀ?
ਲੈ ਫਿਰ ਵੇਖੀ ਜਾਈਂ।
ਜ਼ੋਰ ਨਾ ਲਾਇਓ। ਜੱਪੂ ਦੇਖੀਂ ਪਾਪਾ ਕੀ ਕਰੀ ਜਾਂਦੇ।
ਮੈਂ ਤੁਰਦਾ ਹੀ ਨਹੀਂ ਲੱਗਦਾ, ਮੈਂ ਭਾਰਾ ਯਾਰ।
ਰਹਿਣ ਦੋ ਫਿਰ, ਮੈਂ ਦੇਖਦੀ ਹਾਂ ਕੋਈ ਬੱਚਾ ਹੋਵੇ ਵੱਡਾ।
ਬੁੜ੍ਹਾ ਬੰਦਾ ਦੇ ਮੂਹਰੇ ਯਾਰ ਮੋਟਰਸਾਈਕਲ ਦੇ। ਹੁਣ ਤੂੰ ਪਾਸੇ ਜਾ ਪਾਉਣਾ, ਇਹਨੂੰ ਪਾਸੇ ਕਰ ਲਾ।
ਜੱਪੂ ਆ ਜਾ, ਉਹ ਰੱਖਣ ਦੇ ਨਾ ਪਹਿਲੇ। ਆ ਜਾ, ਆ ਜਾ, ਚੱਲ।
ਰਾਜੂ ਸੀਪੇ ਨਾਲ ਤਗੜਾ ਰਾਜੂ। ਇੱਥੇ ਰੱਖ ਦੇ।
ਸੀਪਾ ਤੇ ਕਹਿੰਦਾ ਹੈ ਨਹੀਂ। ਔਰ ਅਰਮਾਨ ਵੀ ਆ ਗਿਆ।
ਚੱਲ ਚੱਲ। ਆਏ ਸਿੱਧ ਗਈ। ਰਮਨ ਖੁੱਭੀ ਵੀ ਹੈ ਮੋਬਾਈਲ ਦੇ ਵਿੱਚ। ਮੈਂ ਹੁਣ ਉਹਨੂੰ ਕੱਢਦਾ ਖੁੱਭੀ ਵੀ ਨੂੰ ਮੋਬਾਈਲ ਚੋਂ। ਮੋਟੋ ਸੋਹਣੀ ਲੱਗਦੀ ਐ ਅੱਜ ਤਾਂ। ਲੈ, ਇਹ ਚ ਕਿਹੜੀ ਗੱਲ ਆ? ਮੈਂ ਕਿਹੜਾ ਕੋਈ ਲੁੱਚੀ ਗੱਲ ਕਹੀ ਆ?
ਲੈ, ਮੈਂ ਕਿਹੜਾ ਤਿਆਰ ਹੋਈ ਆਂ?
ਤਿਆਰ ਤਾਂ ਹੋਈ ਵੀ ਆ, ਨਵਾਂ ਸੂਟ ਪਾਇਆ ਵਾ ਤੇਰੇ। ਖੜੀ ਹੋਈ ਵਿਖਾਈ ਜਪਨੂਰ ਨਾਲ ਦਾ।
ਮੇਰਾ ਵੀ ਸੇਮ ਸੂਟ ਹੈ ਜਪਨੂਰ ਵਰਗਾ।
ਹਾਂ।
ਮੈਂ ਆਪਣੀ ਫਰਾਕ ਬਣਾਈ ਹੈ।
ਇਹ ਮੇਰੇ ਨਾਲ ਗੁੱਸੇ ਹੋ ਰਹੀ ਸੀ, ਕਹਿੰਦੀ ਮੇਰਾ ਸੂਟ ਨਹੀਂ ਤੁਸੀਂ ਦਿਖਾਇਆ। ਖੜ ਜਾ। ਹਾਂ, ਸੋਹਣਾ ਲੱਗਦਾ। ਝਾਕ।
ਬਸ।
ਹੁਣ ਖੁਸ਼ ਹੈ?
ਨਹੀਂ।
ਹਾਂ।
ਫਜ਼ੂਲ ਦੀ ਗੱਲ। ਆਟਾ ਪਿਹਾਣ ਗਏ ਸੀ, ਆਟਾ ਪਿਹਾ ਕੇ ਆ ਗਏ ਆ। ਨਵੇਂ ਸਾਲ ਤੇ ਪੈ ਗਿਆ ਆਟੇ ਦਾ ਘਾਟਾ। ਤੇ ਉਹ ਨਾ, ਉਹ ਕਹਿੰਦੇ ਸੀ ਇੰਨੀ ਛੇਤੀ ਨਹੀਂ ਦੇਣਾ ਪੀਹ ਕੇ, ਹਨਾ।
ਨਹੀਂ ਨਹੀਂ, ਮੈਂ ਫੋਨ ਘਰੋਂ ਲਾ ਕੇ ਤੁਰਿਆ ਸੀ। ਆਪਣੀਆਂ ਵੀਡੀਓ ਵੇਖਦੇ ਆ ਉਹ। ਬਹੁਤ ਵੱਡਾ ਚੱਕੀ ਆ ਕਾਰਖਾਨਾ ਗਾ, ਤੁਹਾਨੂੰ ਸ਼ਾਇਦ ਦਿਖਾਇਆ ਵੀ ਆ ਮੈਂ ਇੱਕ ਵੀਡੀਓ ਦੇ ਵਿੱਚ, ਦੋ ਚ। ਤੇ ਉਹ ਐਂ ਤਾਂ ਇੱਜ਼ਤ ਮਾਣ ਵਿਚਾਰੇ ਕਰਦੇ ਆ। ਮੈਂ ਫੋਨ ਲਾਤਾ ਸੀਗਾ ਹਰਸਿਮਰ ਨੂੰ।
ਤੇ ਕੁਝ ਇੱਕ ਮਿੰਟ।
ਮੈਂ ਕਿਹਾ ਆਪਾਂ ਨੂੰ ਐਟ ਏ ਟਾਈਮ ਚਾਹੀਦਾ।
ਕੁਝ ਹੁਣ ਨਵੇਂ ਸਾਲ ਤੇ ਜਿਵੇਂ ਕਿ ਦੱਸਿਆ ਗਿਆ ਸੀ ਕਿ ਉਹ ਆਖਰੀ ਮੁਲਾਕਾਤ ਨਹੀਂ ਸੀ, ਉਹ ਇਹ ਸੀ ਕਿ 31 ਦਸੰਬਰ ਦੀ ਲਾਸਟ ਦਿਨ ਸੀ ਨਾ ਸਾਲ ਦਾ, ਉਹ ਤਾਂ ਕਰਕੇ ਉਸ ਸਾਲ ਦੀ ਆਖਰੀ ਮੁਲਾਕਾਤ ਸੀ। ਤੇ ਨਵੇਂ ਸਾਲ ਤੋਂ ਨਵੇਂ ਦਿਨ ਦੀ ਸ਼ੁਰੂਆਤ ਹੋਈ। ਚਲੋ, ਪ੍ਰਮਾਤਮਾ ਸਭ ਦਾ ਵਧੀਆ ਚੜ੍ਹਾਵੇ ਆਵੇ, ਹਨਾ, ਖੁਸ਼ੀਆਂ ਲੈ ਕੇ ਆਵੇ। ਤੇ ਆਪਣਾ ਇੱਕ ਇਹ ਵੀ ਹੈ ਕਿ ਇਸ ਮਹੀਨੇ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ, ਇੱਕ ਚੀਜ਼ ਇਹ ਵੇਖਣ ਨੂੰ ਮਿਲੇਗੀ। ਤੇ ਉਸ ਦਿਨ ਜਦੋਂ ਸ਼ਬਦ ਬੋਲਿਆ ਸੀ, ਉਹ ਇੱਕ ਤਾਂ ਗਲਾ ਜਿਹਾ ਬੈਠਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬੋਲਿਆ ਗਿਆ। ਮੈਨੂੰ ਜਦੋਂ ਮੈਂ ਖੁਦ ਬਾਅਦ ਚੋਂ ਸੁਣਿਆ ਤੇ ਮੈਨੂੰ ਬਹੁਤ ਅਜੀਬ ਜਿਹਾ ਲੱਗਿਆ ਆਪ ਵੀ, ਕਿ ਮੈਂ ਕਿਹਾ ਐਡੀ ਆਵਾਜ਼ ਮੇਰੀ ਇਹੋ ਜਿਹੀ ਤੇ ਹੈ ਨਹੀਂ ਕਿ ਜਿੰਨੀ ਬੇਕਾਰ ਜਿਹੀ ਆ ਗਈ ਹੈ। ਤੇ
ਧੱਕਾ ਹੀ ਕਰੀ ਜਾਂਦੀ ਸੀ ਸਿਪਾਹੀ ਨਾ, ਦੱਸ ਵੇ ਸਿਪਾਹੀ, ਇੱਕਦਮ ਦੱਸ ਵੇ ਸਿਪਾਹੀਆ, ਸਿਪਾਹੀ ਵੀ ਕਹਿੰਦਾ ਉਹ ਧੱਕਾ ਹੀ ਹੋ ਗਿਆ ਮੇਰੇ ਨਾਲ।
ਤੇ ਉਹ ਉੱਤੋਂ ਦੀ ਹੋਰ ਕੀ ਸੀ ਆਪਣਾ, ਹਾਂ, ਇਸ ਮਹੀਨੇ ਤੁਹਾਨੂੰ ਮਿਲੇਗਾ ਇੱਕ ਨਵਾਂ ਸਰਪ੍ਰਾਈਜ਼। ਉਹ ਸਰਪ੍ਰਾਈਜ਼ ਕੀ ਹੋਏਗਾ? ਇਹ ਕਿ ਤੁਸੀਂ ਮੈਨੂੰ ਇੱਕ ਨਵੀਂ ਜਗ੍ਹਾ ਤੇ ਦੇਖੋਗੇ ਐਕਟਿੰਗ ਕਰਦੇ ਹੋਏ। ਐਕਟਿੰਗ ਕਰਦੇ ਹੋਏ ਮੈਂ ਇਕੱਲੀ ਨਹੀਂ ਆ, ਬਹੁਤ ਸਾਰੇ ਜਣੇ ਨੇ ਉਹ 'ਚ ਐਕਟਿੰਗ ਕਰਦੇ ਹੋਏ ਮਿਲਾਂਗੇ, ਦੇਖਣ ਨੂੰ ਤੁਹਾਨੂੰ ਮਿਲੇਗਾ। ਤੇ ਪ੍ਰਮਾਤਮਾ ਕਰੇ ਤੇ ਉਸ ਐਕਟਿੰਗ ਨੂੰ ਅੱਗੇ ਤੱਕ ਲੈ ਕੇ ਜਾਵਾਂ। ਉਹ ਕੋਈ ਨਾ ਕੋਈ, ਕੋਈ ਸਿੰਗਰ ਜਾਂ ਫਿਲਮਾਂ ਬਣਾਉਣ ਵਾਲੇ ਦੇਖਣ,
ਬਾਕੀ ਤੁਸੀਂ ਫੋਟੋ ਵੇਖੀ ਆ?
ਤੇ
ਕਿਹਦੇ ਨਾਲ ਫੋਟੋ ਆ?
ਹਾਂਜੀ, ਤੇ ਉਹ ਤੁਸੀਂ
ਉਹ ਨਿੱਕਾ ਜੈਲਦਾਰ ਦੇ ਵਿੱਚ ਬਣੇ ਵੇ ਆ ਅੰਮੀ ਵਿਰਕ ਦੇ ਮੰਮਾ।
ਕੱਟ ਕੱਟ ਦੇ।